ਹਾਂਜੀ।
ਇਹ ਕੀ ਨਾਮ ਹੈ ਆਪਣਾ?
ਨਵਨੀਤ।
ਨਵੀਨ ਜੀ, ਕੀ ਹੋਇਆ ਸੀ ਆਪਣੇ ਨਾਲ?
ਬਸ ਬੰਦੇ ਆਏ ਸੀਗੇ ਜੀ, ਤਨਾਸ ਤਨਾਸ ਨੇ ਪੰਦਰਾਂ ਸੋਲਾਂ ਬੰਦੇ ਬੰਦੇ ਬੁਲਾਏ ਸੀ ਆਊਟਸਾਈਡਰ, ਅਤੇ ਉਹਨਾਂ ਸਾਰਿਆਂ ਕੋਲ ਦਾਅ ਸੀਗਾ, ਕਿਰਚਾਂ, ਪਿਸਟਲ ਵੀ ਸੀਗੇ ਉਹਨਾਂ ਕੋਲ, ਅਤੇ ਚੜ੍ਹ ਗਏ ਮੇਰੇ 'ਤੇ ਉਹ, ਮਤਲਬ ਹਮਲਾ ਕਰਤਾ ਇਕੱਲੇ ਨੇ, ਇਕੱਲੇ 'ਤੇ।
ਹੂੰ। ਅੱਛਾ। ਅੱਛਾ, ਹੋਈ ਕਿੱਥੇ ਹੈ ਲੜਾਈ?
ਹਾਂਜੀ। ਏ ਐਸ ਕਾਲਜ ਬਾਹਰ ਹੀ ਹੋਈ ਆ।
ਲੜਾਈ ਅੰਦਰ ਹੋਈ ਆ, ਬਾਹਰ ਹੋਈ ਹੈ?
ਅਸੀਂ ਨਾ ਮੋਟਰ ਲੈ ਕੇ ਘਰੇ ਜਾਣ ਨੂੰ ਲੱਗੇ ਸੀਗੇ ਸਾਈਕਲ ਸਟੈਂਡ 'ਤੇ, ਅਤੇ ਉੱਥੋਂ ਇਹਨਾਂ ਨੇ ਘੇਰਾ ਪਾ ਲਿਆ ਇਕੱਲੇ 'ਤੇ ਹੀ, ਮਤਲਬ ਇਕੱਲੇ 'ਤੇ ਚੜ੍ਹ ਗਏ ਸਾਰੇ ਇਹ।
ਹੂੰ। ਹੂੰ। ਹੂੰ।
ਆਹ ਗੱਲ।
ਤੁਸੀਂ ਸਟੂਡੈਂਟ ਹੋ ਤੁਸੀਂ?
ਕਾਰਨ
ਮੈਂ ਸਟੂਡੈਂਟ ਹਾਂ B C A first year ਦਾ ਜੀ।
ਕਾਰਨ ਕੀ ਹੈ ਲੜਾਈ ਦਾ? ਤੁਹਾਡੇ ਹਮਲਾ ਕੀਤਾ ਜਾ, ਕੀ ਕਾਰਨ ਹੈ?
ਕਾ ਕਾਰਨ ਇਹ ਕੱਲ੍ਹ ਲੜਾਈ ਹੋਈ ਸੀ ਇੱਕ ਅਨਮੋਲ, ਸਾਡੀ ਕਲਾਸ ਦਾ ਮੁੰਡਾ ਹੈ ਅਨਮੋਲ, ਅਤੇ ਉਹਨਾਂ ਨੇ ਉਹਨੇ ਮੁੰਡੇ ਬੁਲਾਏ ਸੀ ਬਾਹਰਲੇ ਅਤੇ ਆਊਟਸਾਈਡਰ ਬੁਲਾਏ ਸੀਗੇ ਅਤੇ ਇੱਕ ਤਨਾਸ ਮੁੰਡਾ ਬੁਲਾਇਆ ਸੀਗਾ।
ਹੂੰ। ਹੂੰ।
ਤਨਾਅ ਦੇ ਨਾਲ ਇਹਨਾਂ ਨੇ ਸਾਡੇ, ਅਸੀਂ ਚਾਰ ਜਣੇ ਸੀਗੇ ਅਤੇ ਕੱਲ੍ਹ ਪੰਦਰਾਂ ਜਣੇ ਸੀਗੇ ਇਹ। ਇਹਨਾਂ ਨੇ ਉਹ ਕੱਲ੍ਹ ਵੀ ਹਮਲਾ ਕਰਿਆ ਸਾਡੇ 'ਤੇ ਅਤੇ ਕੱਲ੍ਹ ਅਸੀਂ ਬਚ ਗਏ ਸੀ ਕਿਉਂਕਿ ਸਰ ਆ ਗਏ ਸੀਗੇ। ਅਤੇ ਕੱਲ੍ਹ ਵੀ ਇਹਨਾਂ ਕੋਲ ਸਭ ਕੁਛ ਸਮਾਨ ਸੀਗਾ ਅਤੇ ਅੱਜ ਇਹਨਾਂ ਨੇ, ਅੱਜ ਅਸੀਂ ਕਾਲਜ ਆਏ ਅਤੇ ਅੱਜ ਅੱਜ ਫਿਰ ਇਹਨਾਂ ਨੇ ਹਮਲਾ ਕਰਤਾ।
ਤੇ ਫਿਰ ਤੁਹਾਨੂੰ ਇੱਥੇ ਲੈ ਕੇ ਕੌਣ ਆਇਆ?
ਲੈ ਕੇ ਇੱਥੇ ਦੋਸਤ ਆਏ ਸੀਗੇ ਲੈ ਲੈ ਕੇ।
ਤੇ ਕੋਲੇ ਕੋਲੇ ਵੱਲੋਂ ਕੋਈ ਨਹੀਂ ਬਾਹਰ ਆਇਆ?
ਨਾ ਸਰ, ਕੋਈ ਨਹੀਂ ਆਇਆ। ਮੈਂ ਆਪਣੇ ਸਰ ਨੂੰ ਵੀ ਦੱਸਿਆ ਸੀਗਾ, ਐਚ ਓ ਡੀ ਆਪਣੇ ਜਿਹੜੇ ਸਰ ਨੇ ਪ੍ਰੋਫੈਸਰ ਰਾਜੀਵ ਸਰ ਨੂੰ ਮੈਂ ਦੱਸਿਆ ਸੀ ਕਿ ਇੰਨੀ ਇੰਨੀ ਗੱਲ ਹੋਈ ਆ।
ਹਾਂ। ਹਾਂ ਹਾਂ।
ਰਾਜੀਵ ਸਰ ਕਹਿੰਦੇ ਕੁਛ ਨਹੀਂ ਹੋਊਗਾ, ਤੁਸੀਂ ਮੇਰੇ ਕੋਲ ਆਇਓ ਤਾਂ ਅਤੇ ਕੋਈ ਐਕਸ਼ਨ ਨਹੀਂ ਲੈਣਾ ਅਤੇ ਕੋਈ ਬੰਦੇ ਨਹੀਂ ਬੁਲਾਉਣੇ।
ਹੂੰ।
ਤਾਂ ਮੈਂ ਸਰ ਦੀ ਗੱਲ ਮੰਨੀ ਅਤੇ ਮੈਂ ਕੋਈ ਬੰਦੇ ਨਹੀਂ ਬੁਲਾਏ ਬਸ।
ਨਹੀਂ, ਕਾਲਜ ਵਾਲੇ ਨੇ ਤੁਹਾਨੂੰ ਇੱਥੇ ਲਿਆਉਣ ਦੀ ਕਿਰਪਾ ਕਰੀ ਕਾਲਜ
ਕੁਛ ਨਹੀਂ ਕਰਿਆ ਜੀ,
ਹੁਣ ਤੱਕ ਕਾਲਜ ਤੋਂ ਆਇਆ ਕੋਈ ਹੁਣ ਤੱਕ?
ਕੋਈ ਵੀ ਨਹੀਂ ਆਇਆ ਜੀ।
ਕਾਲਜ ਤੋਂ ਕੋਈ ਨਹੀਂ ਆਇਆ ਤੱਕ?
ਨਾ। ਹਾਂਜੀ, ਮੈਂ ਦੋਰਾਹੇ ਦਾ ਜੀ।
ਅੱਛਾ, ਤੁਸੀਂ ਕਿੱਥੇ ਰਹਿ ਰਹਿਣ ਵਾਲੇ ਹੋ? ਅੱਛਾ, ਤੇ ਹੁਣ
ਕੀ ਮੰਗ ਕੀ ਕਰਦੇ ਹੋ?
ਮੈਨੂੰ ਫੈਸਲਾ ਚਾਹੀਦਾ ਜੀ, ਪਰਚਾ ਚਾਹੀਦਾ ਮੈਨੂੰ।
ਮਤਲਬ ਤੁਸੀਂ ਇਕੱਲੇ ਸੀ, ਹੋਰ ਵੀ ਸੀ ਤੁਹਾਡੇ ਨਾਲ ਕੋਈ ਸੀ?
ਮੈਂ ਮੈਂ ਸੀਗਾ ਅਤੇ ਬਲਵੀਰ 'ਤੇ ਵੀ ਹਮਲਾ ਕਰਿਆ, ਮੇਰੇ 'ਤੇ ਵੀ ਹਮਲਾ ਕਰਿਆ ਵਾ।
ਅੱਛਾ।
ਹਾਂਜੀ।
ਅਤੇ ਸੱਟ ਲੱਗੀ ਤੁਹਾਡੇ, ਕੀ ਮਾਰਿਆ ਕੀ ਸੀ ਉਹਨਾਂ ਨੇ?
ਉਹਨਾਂ ਕੋਲ ਦਾਅ ਸੀਗੇ,
ਤੁਹਾਡੇ ਸਿਰ 'ਤੇ ਕੀ ਮਾਰਿਆ ਉਹਨਾਂ ਨੇ?
ਕਿਰਚ ਅਤੇ ਉਹ ਰੋਡ ਅਤੇ ਕੜੇ ਅਤੇ ਪਿਸਟਲ ਵੀ ਸੀਗੀ, ਪਰ ਪਿਸਟਲ ਚਲਾਈ ਨਹੀਂ ਉਹਨਾਂ ਨੇ।
ਸਟੂਡੈਂਟ ਵੀ ਉਹਨਾਂ ਚੋਂ ਸਟੂਡੈਂਟ ਵੀ ਉਹਦਾ ਤੁਹਾਡੇ ਕਲਾਸਮੇਟ ਨੇ ਜਾਂ ਕਿੱਦਾਂ, ਉਸੇ ਕਾਲਜ ਦੇ ਨੇ ਬਾਕੀ?
ਇਹ ਲੜਾਈ ਨਹੀਂ ਨਹੀਂ
ਉਸੇ ਕਾਲਜ ਦੇ ਨੇ, ਬੀ ਏ ਫਸਟ ਈਅਰ ਦੇ ਮੁੰਡੇ ਨੇ ਤਨਾਸ਼, ਅਤੇ ਉਹਨਾਂ ਦੇ ਮੁੰਡੇ ਸੀਗੇ ਨਾਲ, ਅਤੇ ਬੀ ਬੀ ਇੱਕ B B A first year ਦਾ ਮੁੰਡਾ ਸੀਗਾ ਸਰਦਾਰ, ਉਹਦਾ ਮੈਨੂੰ ਨਾਮ ਨਹੀਂ ਪਤਾ ਪਰ ਮੈਂ ਜਾਣਦਾ ਉਹਨੂੰ, ਨਾਮ ਨਹੀਂ ਪਤਾ ਉਹਦਾ ਮੈਨੂੰ।
ਇਹ ਇਹ ਲੜਾਈ ਉੱਥੇ ਹੋਈ ਹੈ ਜਿੱਥੇ ਪਹਿਲਾਂ ਇੱਕ ਵਾਰੀ ਗੋਲੀ ਵੀ ਚੱਲੀ ਹੈਗੀ ਸੀ?
ਹਾਂਜੀ ਹਾਂਜੀ, ਉੱਥੇ ਹੋਈ ਹੈ ਲੜਾਈ।
ਬਲਵੀਰ ਸਿੰਘ ਜੀ।
ਕੀ ਘਟਨਾ ਹੋਈ ਹੈ ਇਹ?
ਸਰ, ਕੁਝ ਨਹੀਂ ਹੋਇਆ ਸੀਗਾ, ਕਿਸੇ ਨੇ ਫੇਕ ਆਈਡੀ ਬਣਾ ਕੇ ਮੈਸੇਜ ਕੀਤੇ ਸੀ ਉਹਨਾਂ ਨੂੰ, ਪਤਾ ਨਹੀਂ ਕੋਈ ਕਲਾਸ ਦਾ ਹੋਣਾ, ਕੋਈ ਕੋਈ ਵੀ ਹੋਣਾ। ਉਹਨਾਂ ਨੂੰ ਮੈਸੇਜ ਕੀਤੇ ਅਤੇ ਉਹਨਾਂ ਨੂੰ ਕਿਸੇ ਨੇ ਗਾਲਾਂ ਕੱਢੀਆਂ, ਮਤਲਬ ਜਿਹੜੀ ਫੇਕ ਆਈਡੀ ਬਣੀ ਹੋਈ ਸੀ। ਉਹਨਾਂ ਨੇ ਮੇਰਾ ਨੰਬਰ ਸੈਂਡ ਕਰਤਾ ਉਹਨਾਂ ਨੂੰ, ਜਿਹੜੀ ਪਹਿਲਾਂ ਵਾਲੀ ਗੱਲ ਸੀ। ਉਹ ਚਲੋ ਉਹ ਸਾਡੇ ਕੋਲ ਆ ਗਏ ਕੱਲ੍ਹ। ਜਦ ਉਹ ਆਏ, ਉਹਨਾਂ ਨੇ ਮੈਨੂੰ ਸਿੱਧਾ ਫੋਨ ਲਾਇਆ, ਕਿਉਂਕਿ ਨੰਬਰ ਸੈਂਡ ਕਰਤਾ ਸੀ ਕਿਸੇ ਨੇ ਮੇਰਾ, ਜਾਂ ਤਾਂ ਕੋਈ ਕਲਾਸ ਦਾ ਭੇਤੀ ਬੰਦਾ ਹੋਣਾ ਜਾਂ ਕੋਈ ਹੋਰ ਹੋਣਾ। ਮੈਨੂੰ ਫੋਨ ਆਇਆ, ਉਹ ਕਹਿੰਦੇ ਕਿ ਕਿ ਤੇਰੀ ਮਾਂ ਹੈਲੋ ਨਾ ਕੁਛ, ਸਿੱਧੀ ਗਾਲ ਕੱਢੀ ਉਹਨੇ। ਮੈਂ ਕਿਹਾ ਕੋਈ ਨਹੀਂ, ਅਸੀਂ ਤੁਸੀਂ ਕਿੱਥੇ ਹੋ, ਅਸੀਂ ਆ ਜਾਂਦੇ ਹਾਂ। ਉਹਨੇ ਦੋ ਤਿੰਨ ਵਾਰ ਫੋਨ ਕੀਤਾ, ਇਹੀ ਗੱਲ ਕਹੀ ਉਹਨੇ। ਉਸ ਜਦ ਅਸੀਂ ਉੱਥੇ ਪਹੁੰਚੇ, ਉਹ ਤੇਰਾਂ ਚੌਦਾਂ ਜਾਣੇ ਖੜ੍ਹੇ ਸੀਗੇ, ਅਸੀਂ ਸੀਗੇ ਅੱਠ ਕੁ ਜਾਣੇ ਸੀਗੇ। ਅੱਠ ਕੁ ਜਾਣੇ ਮਤਲਬ ਚਾਰ, ਉਹਨੇ ਚਾਰ ਜਾਣੇ ਲੜ ਪਏ। ਮਤਲਬ ਪਹਿਲਾਂ ਉਹਨੂੰ ਸਮਝਾਇਆ ਕਿ ਪਹਿਲਾਂ ਤਾਂ ਰਾਜੀਨਾਮਾ ਹੋ ਗਿਆ, ਜਿਹੜੇ ਨਾਲ ਦੇ ਉਹਨਾਂ ਦੇ ਨਾਲ ਆਏ ਸੀ ਆਊਟਸਾਈਡਰ, ਉਹਨਾਂ ਨੇ ਲੜਾਈ ਪਵਾਈ ਹੈ ਜੀ।
ਅੱਜ ਕੀ ਗੱਲਬਾਤ ਹੋਈ ਆ?
ਜਿਹੜੀ ਅੱਜ ਦੀ ਗੱਲ ਸੀ, ਉਹ ਜਿਵੇਂ ਕੱਲ੍ਹ ਉਹ ਤੇਰਾਂ ਚੌਦਾਂ ਜਾਣੇ ਸੀਗੇ, ਸਾਡੇ ਚੋਂ ਜਿਹੜਾ ਮੁੰਡਾ ਅੰਦਰ ਪਿਆ ਏ, ਉਹਨੇ ਮਤਲਬ ਉਹਨੂੰ ਘੇਰਾ ਪਾ ਲਿਆ, ਇਹਦਾ ਕਿਤੇ ਹੱਥ ਉੱਤੇ ਵੱਜਿਆ, ਕਿਸੇ ਦੀ ਪੱਗ 'ਤੇ ਹੱਥ ਵੱਜਿਆ ਹੋਣਾ। ਉਹ ਚਲੋ ਉਹ ਅੜਕ ਕੇ ਗਿਰ ਗਿਆ, ਉਹਦੀ ਪੱਗ ਵੀ ਲਹਿ ਗਈ, ਕਿਉਂਕਿ ਪੱਗ ਲੜਾਈ 'ਚ ਜਦ ਉਹਨੇ ਇਹਨੂੰ ਘੇਰਾ ਪਾਇਆ, ਇਹ ਘਬਰਾ ਗਿਆ। ਫਿਰ ਇਹਨੇ ਆਪਣੇ ਸੈਲਫ ਡਿਫੈਂਸ 'ਚ ਕੁਛ ਤਾਂ ਕਰਨਾ ਹੀ ਸੀਗਾ।
ਨਹੀਂ, ਇਹ ਹੋਈ ਕਿੱਥੇ ਘਟਨਾ ਜੀ ਇਹ?
ਏ ਐਸ ਕਾਲਜ ਦੀ ਹੈ ਜੀ।
ਨਹੀਂ, ਅੰਦਰ ਹੋਈ ਹੈ ਕਿੱਥੇ ਜੀ?
ਕਾਲਜ ਦੇ ਅੰਦਰ ਹੋਈ ਸੀ ਕੱਲ੍ਹ।
ਅੱਜ?
ਨਹੀਂ, ਅੱਜ ਜਿਹੜੀ ਅੱਜ ਬਾਹਰ ਹੋਈ ਸੀ। ਇਹ ਹੈਗੇ ਤਾਂ ਇਹ ਸਵੇਰ ਦੇ ਸਾਡੇ ਨਾਲ ਹੀ ਸੀਗੇ, ਜਿਹੜੀ ਸਾਡੀ ਕਲਾਸ ਦੇ ਮੁੰਡੇ ਸੀਗੇ, ਇਹ ਉਹਨਾਂ ਨੂੰ ਖਬਰਾਂ ਦਿੰਦੇ ਸੀ ਕਿ ਇਹ ਇੱਥੇ ਨੇ, ਇੱਥੇ ਨੇ।
ਕਾਲਜ ਤੋਂ ਕਿੰਨੀ ਦੂਰੀ ਹੋਈ ਹੈ ਇਹ ਘਟਨਾ? ਗੇਟ
ਬਸ ਜਿਵੇਂ ਆਹ ਸਾਹਮਣੇ ਦੇਖੋ ਉੱਧਰ, ਜਿਵੇਂ ਆਪਣਾ ਗੇਟ ਹੈ।
ਗੇਟ ਦੇ ਬਾਹਰ ਹੋਈ ਹੈ?
ਹਾਂਜੀ, ਗੇਟ ਦੇ ਬਾਹਰ।
ਕਿਸ ਤਰ੍ਹਾਂ ਹਮਲਾ ਕੀਤਾ ਉਹਨਾਂ ਨੇ ਜੀ?
ਪਹਿਲਾਂ ਸਾਨੂੰ ਘੇਰ ਲਿਆ, ਅਸੀਂ ਤਾਂ ਮੋਟਰਸਾਈਕਲ ਲੈਣ ਚੱਲੇ ਸੀ, ਪਾਰਕਿੰਗ 'ਚ ਸਾਡੇ ਮੋਟਰਸਾਈਕਲ ਖੜ੍ਹੇ ਸੀ, ਅਸੀਂ ਘਰ ਨੂੰ ਆਉਣ ਲੱਗੇ ਸੀ, ਉਹਨਾਂ ਨੇ ਘੇਰ ਲਿਆ। ਉਹ ਕਹਿੰਦੇ ਕਿ ਪੱਗ ਕਿਹਨੇ ਲਾਈ ਸੀ? ਅਸੀਂ ਉਹਨੂੰ ਸਮਝਾਇਆ ਕਿ ਕੱਲ੍ਹ ਲੜਾਈ ਹੋਈ ਆ, ਕਿ ਇਹ ਵਿੱਚ ਆਇਆ ਸੀਗਾ, ਅੱਠ ਦਸ ਬਾਰਾਂ ਜਾਣੇ ਸੀਗੇ, ਕਿ ਇੱਕ ਅੱਧੇ ਦਾ ਹੱਥ ਵੱਜਿਆ ਹੋਊਗਾ, ਇਹ ਗਿਰਿਆ ਵੀ ਆ, ਉਦੋਂ ਲਹਿ ਗਈ ਹੋਣੀ ਆ।
ਅੱਜ ਉਹਨਾਂ ਕੋਲ ਕੋਈ ਵੈਪਨ ਵਗੈਰਾ ਕੀ ਸੀਗਾ?
ਹੈਗੇ ਸੀਗੇ ਸਰ, ਕਰਚਾ ਉਹ ਕਿਰਚਾਂ ਵੀ ਚੱਕੀ ਫਿਰਦੇ ਸੀਗੇ, ਰਾੜਾਂ ਵੀ ਸੀਗੀਆਂ ਉਹਨਾਂ ਕੋਲ ਤਿੰਨ ਚਾਰ।
ਤੇ ਉਹ ਹਮਲਾ
ਇਹਨੂੰ ਮੈਂ ਜਿਹੜਾ ਨਾਲ ਅੰਦਰ ਮੁੰਡਾ ਮੇਰੇ ਬੈਠਾ ਏ, ਅਸੀਂ ਫਿਰ ਭੱਜੇ, ਉਹਦੇ ਕੋਲ ਰਾੜਾਂ ਸੀਗੀਆਂ। ਇਹ ਇਹ ਚਲੋ ਅੜਕ ਕੇ ਗਿਰ ਗਿਆ, ਉਹਨਾਂ ਨੇ ਉੱਥੇ ਇਹਨੂੰ ਦੱਬ ਲਿਆ, ਇਹਦੇ ਸਿਰ 'ਚ ਮਾਰੀਆਂ ਰਾੜਾਂ ਤਿੰਨ ਚਾਰ।
ਤੇ ਕਾਲਜ ਵਾਲਿਆਂ ਨੇ ਕੋਈ ਬਚਾਅ ਕੀਤਾ ਨਹੀਂ?
ਕਾਲਜ ਵਾਲਿਆਂ ਨੂੰ ਹੁਣ ਫੋਨ ਕੀਤਾ, ਉੱਥੇ ਸੁਪਰੀਡੈਂਟ ਖੜ੍ਹਾ ਸੀਗਾ, ਉਹ ਕਹਿੰਦਾ ਕਿ ਅਸੀਂ ਕਾਲਜ ਦੇ ਬਾਹਰ ਕੁਛ ਨਹੀਂ ਕਰ ਸਕਦੇ।
ਫਿਰ ਇਹ ਜਦੋਂ ਇਹ ਜ਼ਖਮੀ ਤੜਫ ਰਿਹਾ ਸੀ, ਇਹਨੂੰ ਉਹ ਲੈ ਕੇ ਵੀ ਨਹੀਂ ਆਏ?
ਕੋਈ ਨਹੀਂ ਲੈ ਕੇ ਆਈ, ਕਿਸੇ ਨੇ ਦੇਖਿਆ ਹੀ ਨਹੀਂ ਉੱਥੇ, ਮਤਲਬ ਬਾਹਰ ਖੜ੍ਹੇ ਉਹ ਸ਼ੋਅ ਦੇਖ ਰਹੇ ਸੀਗੇ।
ਤੇ ਫਿਰ ਹੁਣ ਇਹਨੂੰ ਲੈ ਕੇ ਕੌਣ ਆਇਆ ਜੀ?
ਅਸੀਂ ਮੈਂ ਲੈ ਕੇ ਆਈ ਇਹਨੂੰ। ਉੱਥੇ ਮੇਰੇ ਨਾਲ ਦਾ ਦੋਸਤ ਆ ਰਿਹਾ ਸੀ ਮੋਟਰਸਾਈਕਲ 'ਤੇ, ਉਹਨੂੰ ਮੈਂ ਹੱਥ ਮਾਰਿਆ, ਉਹਨੇ ਮੋਟਰਸਾਈਕਲ ਰੋਕਿਆ, ਫਿਰ ਉਹਨੂੰ ਬਿਠਾ ਕੇ ਅਸੀਂ ਇਹ ਸਿਵਲ ਹਸਪਤਾਲ।
ਹੁਣ ਕੀ ਮੰਗ ਕਰਦੇ? ਕਾਲਜ ਬਾਹਰ ਕੋਈ ਗੋਲੀ ਵੀ ਚੱਲੀ ਸੀ ਪਿੱਛੇ ਜੀ, ਉਸੇ ਜਗ੍ਹਾ ਚੱਲੀ ਸੀ?
ਹਾਂਜੀ, ਉੱਥੇ ਚੱਲੀ ਤੀ ਉਹ, ਥੋੜ੍ਹੀ ਜਿਹੀ ਉਹ ਗੇਟ ਦੇ ਮੂਹਰੇ ਚੱਲੀ ਤੀ।
ਤੇ ਕਾਲਜ ਵਾਲੇ ਕਿਸੇ ਨੇ ਨਹੀਂ ਲੈ ਕੇ ਆਏ ਇਹਨਾਂ ਨੂੰ ਹਸਪੀਟਲ?
ਉਹ ਕਹਿੰਦੇ ਕਿ ਕੱਲ੍ਹ ਨੂੰ ਦੇਖਾਂਗੇ, ਹੁਣ ਤਾਂ ਕਾਲਜ ਬੰਦ ਹੋ ਗਿਆ।
ਹੁਣ ਕੀ?
ਕੀ ਸੀ ਇੱਕ ਜਾਂ ਮੈਟਰ ਆਇਆ ਜੇ ਕਾਲਜ ਦੇ ਲੜਕੇ ਦੀ ਕੋਈ ਲੜਾਈ ਹੋਈ ਹੈ?
ਇਹ ਉੱਨੀ ਸਾਲ ਦਾ ਲੜਕਾ ਸਾਡੇ ਕੋਲ ਆਇਆ, ਨਵਨੀਤ ਸਿੰਘ ਇਹਦਾ ਨਾਮ ਹੈ, ਦੁਰਾਹਾ ਦਾ ਰਹਿਣ ਵਾਲਾ ਵਾ। ਏ ਐਸ ਕਾਲਜ ਸਮਰਾਲਾ ਰੋਡ ਦੇ ਬਾਹਰ, ਏ ਐਸ ਕਾਲਜ ਦੇ ਬਾਹਰ ਸਮਰਾਲਾ ਰੋਡ 'ਤੇ ਜਿਹੜਾ ਹੈਗਾ, ਉੱਥੇ ਇਹਨਾਂ ਦੀ ਕਿਸੇ ਪੰਜ ਸੱਤ ਮੁੰਡਿਆਂ ਨਾਲ ਲੜਾਈ ਝਗੜਾ ਹੋਇਆ ਵਾ ਅਤੇ ਐਜ਼ ਪਰ ਦਾ ਪੇਸ਼ੈਂਟ ਦੇ ਹਿਸਾਬ ਨਾਲ ਇਹ ਹੈ ਕਿ ਵੀ ਅੱਠ ਨੌ ਜਣੇ ਆਊਟਸਾਈਡਰ ਸੀਗੇ, ਉਹਨਾਂ ਨੇ ਆ ਕੇ ਇਹਦੇ ਪਿੱਛੇ ਦੀ ਸਿਰ ਦੇ ਉੱਤੇ ਵਾਰ ਕਰਤਾ ਅਤੇ ਇਹਨਾਂ ਦੇ ਫੈਮਿਲੀ ਮੈਂਬਰ ਨਾਲ ਕਿਸੇ ਨਾਲ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਕਿ ਵੀ ਪਹਿਲਾਂ ਦਾ ਕੋਈ ਇਹਨਾਂ ਦਾ ਝਗੜਾ ਚੱਲ ਰਿਹਾ ਸੀਗਾ ਤਾਂ ਉਹਦੇ 'ਚ ਰਾਜੀਨਾਮਾ ਹੋ ਗਿਆ ਸੀਗਾ ਵਰਬਲ ਤੌਰ 'ਤੇ, ਅਤੇ ਅੱਜ ਹੁਣ ਇਹ ਸਾਡੇ ਕੋਲੇ ਮਤਲਬ ਇਹ ਸੱਟਾਂ ਲੱਗਣ ਤੋਂ ਬਾਅਦ ਇਹਨੂੰ ਲੈ ਕੇ ਆਏ ਆ, ਨਾਲ ਦੇ ਇਹਦੇ ਫਰੈਂਡਸ ਵਗੈਰਾ ਲੈ ਕੇ ਆਏ ਆ। ਅਤੇ ਜਿੱਥੇ ਤੱਕ ਇਹਦੀ ਸੱਟ ਦਾ ਸਵਾਲ ਹੈ, ਇੰਜਰੀਜ਼ ਇਹਦੇ ਜਿਹੜੀਆਂ ਹੈਗੀਆਂ, ਇੱਕ ਸਿਰ ਦੇ ਵਿੱਚ ਸੱਟ ਲੱਗੀ ਹੋਈ ਹੈ, ਉਹਦੀ ਸੀ ਟੀ ਕਰਵਾ ਰਹੇ ਹਾਂ। ਸੀ ਟੀ ਕਰਵਾਉਣ ਉਪਰੰਤ ਦੱਸਾਂਗੇ ਵੀ ਸੱਟ ਦੀ ਗੰਭੀਰਤਾ ਕਿੰਨੀ ਕੁ ਹੈਗੀ ਹੈ। ਇਸ ਤੋਂ ਬਿਨਾਂ ਇੱਕਾ ਦੁੱਕਾ ਸੱਟਾਂ ਲੱਤਾਂ 'ਤੇ ਅਤੇ ਬਾਹਾਂ 'ਤੇ ਵੀ ਹੈਗੀਆਂ ਨੇ ਅਤੇ ਉਹਨਾਂ ਨੂੰ ਵੀ ਇਨਵੈਸਟੀਗੇਟ ਕੀਤਾ ਜਾ ਰਿਹਾ ਵਾ। ਮੁੱਢਲੀ ਸਹਾਇਤਾ ਦੇਣ ਉਪਰੰਤ ਹੁਣ ਇਹਨੂੰ ਸੀ ਟੀ ਕਰਾਉਣ ਦੇ ਲਈ ਅਸੀਂ ਸ਼ਿਫਟ ਕਰਵਾਤਾ ਅਤੇ ਉਸ ਤੋਂ ਬਾਅਦ ਫਿਰ ਸੀ ਟੀ ਦੀ ਰਿਪੋਰਟ ਦੇਖ ਕੇ ਅਗਲੇਰੀ ਕਾਰਵਾਈ ਜਿਹੜੀ ਹੈਗੀ ਹੈ, ਡਾਕਟਰੀ ਕਾਰਵਾਈ, ਉਹ ਕੀਤੀ ਜਾਏਗੀ। ਪੁਲਿਸ ਨੂੰ ਇਤਲਾਹ ਕਰ ਦਿੱਤਾ ਗਿਆ ਹੈ ਅਤੇ ਇਹਨਾਂ ਨੇ ਪਰਚਾ ਜਿਹੜਾ ਹੈਗਾ ਉਹ ਕਟਵਾ ਲਿਆ, ਜੋ ਵੀ ਐਜ਼ ਪਰ ਰੂਲ ਹੈਗਾ ਉਹ ਅਸੀਂ ਪਰਚਾ ਕੱਟ ਦਿੱਤਾ ਹੈ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।